ਬੈਠਾ ਮੈਂ ਕੋਈ ਜਾ ਕੇ ਆਉਣਾ। ਮਾਮਾ, ਆਪਣੇ ਗਾਜਰਾਂ ਕੋਈ ਫੇਰ ਪੱਟ ਕੇ ਲੈ ਗਿਆ।
ਪੈੜਾਂ ਪੂੜਾਂ ਨਹੀਂ ਦੇਖੀਆਂ ਹੁਣ ਕੌਣ ਲੈ ਕੇ ਗਿਆ?
ਵੱਡੀਆਂ ਪੈੜਾਂ ਸਿਆਣੇ ਬੰਦੇ ਨੇ ਕਿਸੇ ਦੀਆਂ। ਉਹ ਬੰਦਾ ਕੋਈ ਦੋ ਨਹੀਂ, ਇੱਕ ਨਹੀਂ।
ਮੈਨੂੰ ਤਾਂ ਲੱਗਦਾ ਉੱਥੇ ਸਾਰਿਆਂ ਨੂੰ ਮੂੰਹ ਪੈ ਗਿਆ ਤੇ ਆਪਾਂ ਜਾਂਦੇ ਨਹੀਂ, ਕਰਦੇ ਨਹੀਂ, ਆਪਾਂ ਕਣਕ ਹੀ ਬੀਜਦੇ ਰਹਿ ਗਏ।
ਸਾਰਾ ਪਿੰਡ ਹੀ ਪੱਟ ਕੇ ਲੈ ਕੇ ਜਾਂਦਾ ਮੈਨੂੰ ਲੱਗਦਾ।
ਮੈਨੂੰ ਲੱਗਦਾ ਉੱਥੇ ਤਾਂ ਨਾ ਗਿੱਜ ਗਏ, ਪੱਕਾ ਹੀ ਰਹਿਣਾ ਪਊ।
ਪੱਕਾ। ਹੁਣ ਫਿਰ
ਮੈਂ ਕਿਤੇ ਇਹ ਤਾਂ ਨਹੀਂ ਕਿਤੇ ਉਹ ਸਕੀਮ ਲਾ ਗਏ ਹੋਣ ਕਿਤੇ ਵੀ ਪੈੜ ਹੀ ਬਦਲ ਗਏ ਹੁਣ ਬੰਦੇ।
ਕੀ ਪਤਾ।
ਤਾਂ ਕੋਈ ਨਾ, ਆਪਾਂ ਨਾ ਐ ਕਰ, ਐਂ ਚੱਲਦੇ ਆਂ ਆਪਾਂ।
ਚਲੋ।
ਆਪਾਂ ਉੱਥੇ ਜਾ ਕੇ ਬਣਾਉਣੇ ਆ।
ਠੀਕ ਹੈ, ਚਲੋ ਚੱਲੀਏ।
ਹੂੰ।
ਹਾਂ, ਕੋਈ ਸਕੀਮ ਫੇਰ ਧਰਦੇ ਆ। ਮੈਂ ਤਾਂ ਯਾਰ।
ਬਸ।
ਜਵਾਕ ਜੇ ਯਾਰ ਰਾਤ ਹਿੱਸਾ ਪੱਤੀ ਨਹੀਂ ਲੈ ਕੇ ਗਏ, ਮੈਨੂੰ ਲੱਗਦਾ ਚਾਂਬਲ ਗਏ। ਇੱਥੇ ਹੀ ਬੈਠੇ ਹੁੰਦੇ ਆ, ਦੇਖਦਾ ਕਿਤੇ। ਹਾਂ, ਬੈਠੇ ਹੁੰਦੇ ਆ ਝਾੜਾਂ ਜਿਹਿਆਂ 'ਚ। ਹਾਂ ਵੀ ਤੋਤੀ ਬਦਮਾਸ਼, ਕਿਉਂ ਟੋਬਾ ਹਟਿਆ?
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ। ਤੇ ਰਾਤ ਮੈਨੂੰ ਹਿੱਸਾ ਪੱਤੀ ਨਹੀਂ ਦੇ ਕੇ ਗਏ।
ਫਤਿਹ ਨੂੰ ਮੈਂ ਕਿਹਾ ਸੀ, ਉਹ ਕਹਿੰਦਾ ਕੀ ਕਰਨਾ।
ਮਾਸਟਰਮਾਈਂਡ ਤੂੰ ਐ, ਫਤਿਹ ਨਹੀਂ ਹੈਗਾ। ਠੀਕ ਹੈ, ਮੈਂ ਹਿੱਸਾ ਤੇਥੋਂ ਲੈਣਾ ਹੈ।
ਉਹ ਨਹੀਂ ਕਿਹਾ ਸੀ, ਮੈਂ ਤਾਂ ਆਉਂਦਾ ਸੀ। ਕਹਿੰਦਾ ਮੈਂ ਉਹਦਾ ਸਕੂਲ ਗਿਆ, ਉਹ ਕਹਿੰਦਾ ਮੈਂ ਸਵੇਰੇ ਆਪੇ ਕਰ ਦੂੰ।
ਕਿੱਥੇ ਆ ਹੁਣ ਉਹ? ਬੰਦਿਆਂ ਵਾਂਗੂ ਹਿੱਸਾ ਦੇ ਜਿਆ ਕਰੋ, ਨਹੀਂ ਐਵੇਂ ਫਿਰ ਔਖਾ ਹੋ ਜੂ ਕੰਮ।
ਮੈਂ ਤਾਂ ਉਹਨੂੰ ਕਿਹਾ ਸੀ, ਕਹਿੰਦਾ ਮੈਂ ਸਵੇਰੇ ਆਪੇ ਦੇ ਦੂੰ।
ਰਾਤ ਤੁਸੀਂ ਹਿੱਸਾ ਨਹੀਂ ਦਿੱਤਾ, ਹੁਣ ਉਹਦਾ ਤੁਹਾਨੂੰ ਜੁਰਮਾਨਾ ਭਰਨਾ ਪਊਗਾ।
ਕੀ?
1000 ਰੁਪਈਆ ਦੇ ਜੀ ਮੈਨੂੰ ਅੱਜ ਸ਼ਾਮ ਨੂੰ, ਨਾਲੇ ਤੇ ਜੀ ਸਮਾਨ। ਜੇ 1000 ਰੁਪਈਆ ਨਾ ਆਇਆ ਤਾਂ ਮੈਂ ਉਹਨਾਂ ਦੇ ਘਰੇ ਦੱਸ ਕੇ ਆਊਂ ਕੱਲ ਨੂੰ, ਠੀਕ ਹੈ? ਆਪਦੇ 1000 ਰੁਪਈਏ, ਆਪਣਾ 1000 ਰੁਪਈਏ ਦਾ ਪ੍ਰਬੰਧ ਕਰਕੇ ਰੱਖੀ ਹੁਣ, ਗੱਲ ਹੋਈ ਹੋਵੇ ਨਾ ਹੋਈ ਹੋਵੇ।
ਇਹ ਤਾਂ ਗੱਲ ਹੀ ਨਹੀਂ ਹੋਈ ਸੀ ਆਪਣੀ। ਇਹ ਤਾਂ ਗਾਜਰਾਂ ਮੂਲੀਆਂ ਤੋਂ ਪੈਸੇ ਤੇ ਪਹੁੰਚ ਗਿਆ, ਕੱਲ ਨੂੰ ਕੁਛ ਹੋਰ ਮੰਗੂ ਤੇ ਹੁਣ ਇਹ ਤਾਂ ਪੰਗਾ ਹੀ ਪੈ ਗਿਆ। ਦੇਖਦੇ ਆ। ਫੜਨਾ ਹੀ ਹੋ ਗਿਆ ਯਾਰ। ਫਤਿਹ ਵੀ ਕੰਜਰ ਦਾ ਕਲੰਨ ਭੱਜ ਗਿਆ ਅੱਜ। ਇਹ
ਉਹ ਬੈਠਿਆ ਕੁਲਵਿੰਦਰ ਹੋਰੀ ਯਾਰ, ਉਹਨਾਂ ਨੂੰ ਡੀਏਪੀ ਪੁੱਛਦਾ। ਹੋਰ ਬਾਈ ਕੁਲਵਿੰਦਰ, ਕੀ ਹਾਲ ਹੈ?
ਠੀਕ ਹੈ, ਵਧੀਆ। ਇੱਧਰ ਕਿਵੇਂ ਫਿਰਦਾ?
ਡੀਏਪੀ ਨਹੀਂ ਮਿਲੀ ਯਾਰ ਕਿਸੇ ਤੋਂ, ਡੀਏਪੀ ਹੈਗੀ ਆ ਤਾਂ ਦੇ ਦੇ ਗੱਟਾ।
ਤੈਨੂੰ ਕੀ ਆਖਾਂ ਯਾਰ, ਤੂੰ ਪੁੱਛਿਆ ਮੈਨੂੰ ਪਹਿਲੀ ਵਾਰ ਆ ਇਹ। ਠੀਕ ਆ।
ਕਰ ਕੋਈ ਹੱਲ।
ਐਂ ਕਰ ਬਈ, ਯੂਰੀਏ ਦੀਆਂ ਭਾਂਦੀ ਦੋ ਲੈ ਜੀ।
ਓਹੋ ਯਾਰ, ਉਹੀ ਗੱਲ ਆ, ਡੀਏਪੀ ਦੇ ਥਾਂ ਯੂਰੀਆ ਕਿਵੇਂ ਕੰਮ ਕਰੂਗਾ?
ਮੈਂ ਤੈਨੂੰ ਆਖਿਆ ਅੱਜ ਨੂੰ ਭਾਂਦੀ ਮਹੀਨੇ ਨੂੰ ਲੈ ਜੀ।
ਨਹੀਂ ਯਾਰ, ਡੀਏਪੀ ਚਾਹੀਦੀ, ਅੱਧਾ ਗੱਟਾ ਦੇ ਦੇ।
ਹੈਂ?
ਅੱਧਾ ਕੁ ਗੱਟਾ ਦੇ ਦੇ।
ਚਲ ਕੋਈ ਨਾ, ਕਰ ਮੈਂ ਤੈਨੂੰ ਸ਼ਾਮ ਨੂੰ ਕਰਾਂਗਾ। ਤੂੰ ਭਰ ਲਈ, ਜੇ ਮੈਨੂੰ ਬਣ ਗਿਆ ਤਾਂ ਮੈਂ ਤੈਨੂੰ ਜਮਾ ਕਰ।
ਕਰੀਂ ਚੰਗਾ। ਹਾਂ, ਹੋਰ ਘਰ ਪਰਿਵਾਰ ਠੀਕ ਹੈ?
ਜਮਾ ਬਾਹਲੇ ਵਧੀਆ।
ਚੰਗਾ।
ਕਿਵੇਂ ਆ ਬਾਈ ਮੈਂਬਰਾ?
ਠੀਕ ਹੈ, ਠੀਕ ਹੈ, ਤੇਰਾ ਉਹ ਠੀਕ ਆ?
ਹਾਂ ਬਾਈ, ਵਧੀਆ। ਆਹ ਕੀ ਹੋਇਆ ਬਾਈ, ਉਹਨਾਂ ਕੋਲ ਕਿਵੇਂ ਖੜਾ? ਉਹਦਾ ਮੈਂਬਰ ਵੀ ਬਾਹਲੀ ਦੂਰ ਨਹੀਂ ਗਿਆ ਹੋਣਾ, ਉਹਨੇ ਫੋਨ ਲਾਉਣਾ। ਹੈਲੋ, ਹੈਲੋ, ਹਾਂ ਬਈ ਮੈਂਬਰਾ, ਆ ਮਾੜਾ ਜਿਹਾ ਮੁੜ ਕੇ ਘਰੇ ਆਈ ਯਾਰ, ਕੰਮ ਪੈ ਗਿਆ। ਆ ਜਾ।
ਅਰੇ ਜੱਗੀ।
ਆ ਜਾ ਬਈ, ਵਧੀਆ।
ਹੋਰ ਜੱਗੀ?
ਵਧੀਆ ਬਈ, ਘਰ ਪਰਿਵਾਰ ਸਹੀ ਆ? ਵਧੀਆ।
ਠੀਕ ਹੈ। ਤੈਂ ਬਾਅਦ ਚ ਲਾਈ ਬੈਠਾ ਫੋਨ ਜਾ।
ਉਹਦਾ 1000 ਰੁਪਏ ਦੀ ਲੋੜ ਪੈ ਗਈ ਯਾਰ।
ਤੂੰ ਹੀ ਕਰਾਉਣਾ ਆ?
ਜ਼ਰੂਰੀ ਆ, ਉਹ ਮੰਮੀ ਬਟੂਆ ਰੱਖ ਕੇ ਭੁੱਲ ਗਈ, ਨਾਨਾ ਬਾਹਰ ਆ ਤੇ ਨਾਨੇ ਨੇ ਕਿਹਾ ਸੀ, ਕਹਿੰਦਾ ਲੋੜ ਪਈ ਤਾਂ ਮੈਂਬਰ ਨੂੰ ਫੋਨ ਕਰਦੀ, ਵਧੀਆ ਬੰਦਾ ਗਾ।
ਅੱਛਾ।
ਹੁਣ ਫਿਰ ਮੈਨੂੰ ਲੋੜ ਪੈ ਗਈ 1000 ਰੁਪਏ ਦੀ। ਕੋਈ ਨੀ, ਮੈਂ ਕੱਲ ਨੂੰ ਦੇ ਦੂੰ ਤੈਨੂੰ।
ਚੱਲ ਕੋਈ ਨੀ, ਮੈਂ ਦੇਖਦਾ ਘਰੇ ਜਾ ਕੇ।
ਠੀਕ ਹੈ।
ਤੇ ਮੈਂ ਫੋਨ ਕਰ ਦੂੰਗਾ।
ਹਾਂ।
ਠੀਕ ਆ, ਕੋਈ ਗੱਲ ਨੀ।
ਆ ਮਾੜਾ ਜਿਹਾ ਆ ਜੀ ਗੇਟ ਤੇ ਵੀ।
ਕੋਈ ਨੀ।
ਠੀਕ ਹੈ, ਦੱਸੀ ਨਾ ਬਾਈ ਕਿਸੇ ਨੂੰ।